ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ, ਪਿੰਡ ਨੱਤਾਂ ਦੇ ਵਿੱਚੋਂ ਬਣਾ ਰਹੇ ਹਾਂਗੇ। ਇਹ ਜੋ ਪਿੰਡ ਹੈ ਦੋਸਤੋ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਦੋਸਤੋ ਇੱਕ ਛੋਟੀ ਜਿਹੀ ਬੇਨਤੀ ਹੈ, ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਕੋਈ ਵੀ ਵੀਰ ਆਪਣੇ ਚੈਨਲ ਤੇ ਇਦਾਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈਗਾ, ਤਾਂ ਜੋ ਮੇਰਾ ਨੰਬਰ ਹੈ ਦੋਸਤੋ, ਵੀਡੀਓ ਦੀ ਸਟਾਰਟਿੰਗ ਦੇ ਵਿੱਚ ਹੀ ਦਿੱਤਾ ਹੁੰਦਾ ਹੈਗਾ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋਗੇ। ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਇੱਕ ਬਹੁਤ ਸੋਹਣੀ ਪਹਿਲਣ ਵੱਛੀ ਦਿਖਾਊਂਗਾ, ਦੰਦੋਂ ਦੋ ਦੰਦ ਹੈਗੀ, ਬਹੁਤ ਸੋਹਣੀ ਜਰਸੀ ਕ੍ਰੋਸ। ਜਾਣਕਾਰੀ ਸਾਰੀ ਵੀਡੀਓ 'ਚ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਬਾਈ ਤੋਂ ਲੈ ਕੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਕਰਮਜੀਤ ਆ ਬਾਈ।
ਠੀਕ ਹੈ ਕਰਮਜੀਤ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ, ਉਹਦੇ ਵਿੱਚ ਆਪਾਂ ਇੱਕ ਪਹਿਲਣ ਵੱਛੀ ਦਿਖਾਵਾਂਗੇ। ਇਹਦੇ ਬਾਰੇ ਬਾਈ ਦੱਸਿਓ ਹੁਣ, ਇਹਦੇ ਕਿੰਨੇ ਕੁ ਦਿਨ ਰਹਿ ਗਏ ਸੂਣ ਦੇ ਵਿੱਚ?
ਇਹਦਾ ਬਾਈ ਹਫ਼ਤਾ 10 ਦਿਨ ਰਹਿੰਦੇ ਸੂਣ ਦੇ।
ਹਫ਼ਤਾ 10 ਦਿਨ ਰਹਿੰਦੇ ਨੇਗੇ। ਠੀਕ ਹੈ, ਤੇ ਬਾਈ ਕਿੰਨਾ ਕੁ ਦੁੱਧ ਪਾ ਦੂਗੀ ਅੰਦਾਜ਼ਾ ਤੁਹਾਡੇ ਹਿਸਾਬ ਨਾਲ?
ਪਾ ਦੂਗੀ 18 ਕਿਲੋ, 20 ਕਿਲੋ, 17 ਕਿਲੋ ਪਾ ਦੂ।
17-18 ਕਿਲੋ ਪਾ ਦੂਗੀ, 20 ਤੋਂ ਅੰਦਰ ਅੰਦਰ ਪਾ ਦੂਗੀ।
ਦੋ ਦੰਦੀ।
ਦੋ ਦੰਦ ਹੈਗੀ, ਠੀਕ ਹੈ ਬਾਈ, ਉਹ ਕੋਈ ਵੀ ਵੀਰ ਆ ਕੇ ਚੈੱਕ ਕਰ ਸਕਦਾ ਹੈਗਾ। ਤੇ ਬਾਈ ਇਹਦਾ ਆਪਾਂ ਰੇਟ ਕੀ ਕਰਾਂਗੇ ਵੱਛੀ ਦਾ?
ਰੇਟ ਇਹਦਾ 65,000।
65,000 ਰੁਪਏ ਕਰ ਦਿਆਂਗੇ। ਠੀਕ ਹੈ, ਖੋਲਿਓ ਬਾਈ ਇਹਨੂੰ। ਦੋਸਤੋ ਤੁਸੀਂ ਬਿਊਟੀ ਚੈੱਕ ਕਰਿਓ, ਬਹੁਤ ਸੋਹਣੀ ਵੱਛੀ ਹੈਗੀ, ਤੁਸੀਂ ਜ਼ਰੂਰ ਪਸੰਦ ਕਰੋਗੇ ਇਹਨੂੰ। ਹਜੇ ਲਗਭਗ ਹਫਤੇ ਦੀ ਕੱਚੀ ਹੈ, ਦਿਨ ਵੱਧ ਲੈ ਜਾਣੇ ਨੇ। ਤੁਹਾਨੂੰ ਪਿੱਛੋਂ ਹਵਾਨਾ ਦਿਖਾਉਂਗਾ ਮੈਂ, ਹਜੇ ਵਲ ਢਿੱਲਾਂ ਬਹੁਤ ਪਈਆਂ ਨੇ। ਬੂਥ ਦੋਸਤੋ ਤੁਸੀਂ ਦੇਖਿਓ ਇਹਦੀ, ਕਾਫੀ ਕਲਰ ਦੀ ਜਰਸੀ ਹੈ। ਲਗਭਗ ਦੋਸਤੋ ਇਹ 85% ਪਿਓਰ ਜਰਸੀ ਇਹਨੂੰ ਕਹਿ ਸਕਦੇ ਹੋ। ਥੋੜਾ ਜਿਹਾ ਮਾਮੂਲੀ ਜਿਹਾ ਦੋਸਤੋ HF ਨਾਲ ਕ੍ਰਾਸ ਹੈ। ਤੁਰਦੀ ਨੂੰ ਦੋਸਤੋ ਤੁਸੀਂ ਉਰੋਂ ਕਲੀਅਰ ਦੇਖ ਲਿਓ, ਜਗ੍ਹਾ ਥੋੜੀ ਜਿਹੀ ਘੱਟ ਹੈਗੀ, ਤੁਹਾਨੂੰ ਇੱਕ ਥਾਵੇਂ ਗੇੜਾ ਕਢਾ ਕੇ ਦਿਖਾ ਦਿੰਦੇ ਆ। ਫੇਸ ਉਰੋਂ ਦੇਖਿਓ ਬਾਈ, ਇੱਕ ਵਾਰ ਦੁਬਾਰੇ ਤੋਰ ਦਿਓ ਉਹਨੂੰ। ਤੁਰਦੀ ਨੂੰ ਦੋਸਤੋ ਤੁਸੀਂ ਦੇਖਿਓ, ਬੜਾ ਦੋਸਤੋ ਕਮਾਲ ਦਾ ਹਵਾਨਾ ਤਿਆਰ ਕਰੂਗੀ ਇਹ। ਹਜੇ ਕੱਚੀ ਹੈਗੀ, ਪਰ ਉਮੀਦ ਹੈ ਵੀ ਬਹੁਤ ਸੋਹਣਾ ਹਵਾਨਾ ਤਿਆਰ ਕਰੂਗੀ ਇਹ, ਜਿਹੜੇ ਹਿਸਾਬ ਤੇ ਰੁੱਖ ਹੈਗਾ ਇਸ ਟਾਈਮ ਇਹਦੇ ਹਵਾਨੇ ਦਾ। ਤੁਰਦੀ ਨੂੰ ਕਲੀਅਰ ਦੇਖ ਸਕਦੇ ਹੋ। ਕੱਦ ਕਾਠ ਦੋਸਤੋ ਪੰਜਾਬ ਵਾਲੀ ਜਰਸੀਆਂ ਜਿੰਨਾ ਹੀ ਹੈਗਾ, ਕੋਈ ਵੀਰ ਛੋਟੀ ਨਾ ਸਮਝ ਲਿਓ। ਬਾਕੀ ਨਜ਼ਦੀਕ ਤੋਂ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਵਾਰ। ਬਾਕੀ ਸੀਲ ਠੰਡੀ ਦੋਸਤੋ ਬਹੁਤ ਹੈਗੀ, ਫੁੱਲ ਸੀਲ ਠੰਡੀ। ਥਣ ਦਾ ਸਾਈਜ਼ ਉਰੋਂ ਦੇਖ ਲਓ, ਬਿਨਾਂ ਝਿਜਕੇ ਦੋਸਤੋ ਤੁਸੀਂ ਲੈ ਜਿਓ, ਹੱਥੀਂ ਚਵਾਈ ਲਈ ਇੱਕ ਨੰਬਰ ਥਣ ਨਿਕਲੂਗਾ। ਬਾਕੀ ਉਰੋਂ ਤੁਸੀਂ ਪਿੱਛੋਂ ਦੇਖ ਲਓ ਜਿੱਦਾਂ ਦੀ ਇਹਦੀ ਬਣਤਰ ਹੈਗੀ। ਬੜੀ ਸੋਹਣੀ ਵੱਛੀ ਦੋਸਤੋ ਤਿਆਰ ਹੋਊਗੀ ਇਹ। 65,000 ਦੋਸਤੋ ਰੇਟ ਕਰਿਆ, ਬੜਾ ਜਾਇਜ਼ ਜਿਹਾ ਰੇਟ ਕਰਿਆਗਾ ਬਾਈ ਨੇ ਰੁੱਤ ਦੇ ਹਿਸਾਬ ਤੇ। ਉਮੀਦ ਹੈ ਦੋਸਤੋ ਸਾਰੇ ਪਾਸੋਂ ਤੁਸੀਂ ਪਸੰਦ ਕਰੋਗੇ ਇਹਨੂੰ, ਕਿਉਂਕਿ ਦੋਸਤੋ ਅੱਜ ਦੇ ਟਾਈਮ 'ਚ ਇੰਨਾ ਸਾਫ ਸੁਥਰਾ ਪਸ਼ੂ ਇਸ ਰੇਟ ਦੇ ਵਿੱਚ ਮਿਲਣਾ, ਉਹ ਵੀ ਨੌਜਵਾਨ ਪਸ਼ੂ, ਬੜਾ ਔਖਾ ਹੈਗਾ। ਉਰੋਂ ਦੋਸਤੋ ਤੁਸੀਂ ਹਵਾਨਾ ਦਾ ਕਲੀਅਰ ਦੇਖ ਲਓ। ਤੇ ਦੁੱਧ ਬਾਈ ਕਹਿੰਦਾ 17-18 ਕਿਲੋ ਪਾ ਦੂਗੀ ਪਹਿਲੇ ਸੂਏ। ਤੇ ਤੁਸੀਂ ਆਪਦੀ ਸਮਝ ਨਾਲ ਦੋਸਤੋ ਖਰੀਦਣਾ ਹੈਗਾ ਪਸ਼ੂ, ਸਾਹਮਣੇ ਆ ਕੇ ਤੁਸੀਂ ਦੇਖਿਓ। ਉਰੋਂ ਬੂਥ ਦੋਸਤੋ ਜੀ ਦੇਖ ਲਓ ਤੁਸੀਂ। ਬਾਕੀ ਨੰਬਰ ਦੋਸਤੋ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਵੀਰ ਨੂੰ ਪਸੰਦ ਆਊਗੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਸਾਹਮਣੇ ਆ ਕੇ ਪਸ਼ੂ ਨੂੰ ਤੁਸੀਂ ਦੇਖਿਓ। ਤੇ ਉਮੀਦ ਹੈ ਜਰੂਰ ਤੁਸੀਂ ਪਸੰਦ ਕਰੋਗੇ ਇਸ ਵੈੜ ਨੂੰ। ਕਿੱਦਾਂ ਦੀ ਤੁਹਾਨੂੰ ਲੱਗੀ ਦੋਸਤੋ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।